ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਇੱਕ homemade soap ਤੇ homemade cream ਬਣਾ ਕੇ ਦਿਖਾਉਂਦੇ ਆ ਜੀ। ਦੇਖੋ, ਆਪਾਂ ਨੂੰ ਹਰ ਇੱਕ ਨੂੰ ਹੁੰਦਾ ਜੀ ਕਿ ਆਪਣਾ ਫੇਸ ਤੇ ਇੱਕ ਵੱਖਰੀ ਰੌਣਕ ਹੋਵੇ ਤੇ ਆਪਣਾ ਫੇਸ ਜਿਹੜਾ ਹੈਗਾ ਜੀ ਬਿਲਕੁਲ ਸਾਫ਼ ਹੋਵੇ ਤੇ ਵੱਖਰਾ ਹੀ ਇੱਕ ਚਮਕ ਆਵੇ ਫੇਸ ਤੇ। ਤੇ ਦੇਖੋ, ਇੰਨਾ ਆਪਣੇ ਕੋਲੇ ਕਿਸੇ ਕੋਲੇ ਟਾਈਮ ਨਹੀਂ ਹੁੰਦਾ ਜੀ ਜੋ ਆਪਾਂ ਆਪਣੇ ਫੇਸ ਦੀ ਇੱਕ ਕੇਅਰ ਕਰ ਸਕੀਏ। ਤੇ ਆਪਾਂ ਅੱਜ ਤੁਹਾਨੂੰ ਜਿਹੜੀ ਕਰੀਮ ਬਣਾ ਕੇ ਦਿਖਾਉਂਦੇ ਆ ਜੀ, ਇਹ ਮਤਲਬ ਕਿ ਸਾਰੇ ਆਪਣੇ ਕੰਮ ਕਰੂਗੀ ਜਿਵੇਂ ਵੀ ਆਪਾਂ ਚਾਹੁੰਦੇ ਆ ਜੀ। ਦੇਖੋ, ਆਪਣੇ ਫੇਸ ਨੂੰ ਕਲੀਨ ਕਰੂਗੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਸਭ ਤੋਂ ਪਹਿਲਾਂ ਜਿਵੇਂ ਆਪਾਂ 2 ਚਮਚੇ ਦੇਖੋ ਚਾਵਲਾਂ ਲੈਤੇ ਸੀਗੇ, ਓਵਰਨਾਈਟ ਉਹਨਾਂ ਨੂੰ ਆਪਾਂ ਡਿਪ ਕਰਕੇ ਰੱਖਿਆ ਸੀ ਜੀ। ਪਹਿਲਾਂ ਆਪਾਂ ਚਾਵਲਾਂ ਦਾ ਪਾਣੀ ਕੱਢਤਾ ਸੀ ਇੱਕ ਦੋ, ਤੇ ਫਿਰ ਆਪਾਂ ਸਾਫ਼ ਪਾਣੀ 'ਚ ਭਿਉਂ ਕੇ ਰੱਖੇ ਸੀਗੇ। ਤੇ ਹੁਣ ਆਪਾਂ ਦੇਖੋ ਮਿਕਸੀ ਦੇ ਵਿੱਚ ਇਹਨਾਂ ਨੂੰ ਪੀਸ ਲਿਆ ਜੀ। ਮਿਕਸੀ 'ਚ ਪੀਸ ਕੇ ਕਾਟਨ ਦਾ ਕੱਪੜਾ ਲੈ ਕੇ ਆਪਾਂ ਸਾਰਾ ਜਿਹੜਾ ਚਾਵਲਾਂ ਦਾ ਪਾਣੀ ਜੀ ਇਸ ਤਰ੍ਹਾਂ ਨਿਚੋੜ ਨਿਚੋੜ ਕੇ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ ਹੈਗਾ। ਦੇਖੋ ਤੁਸੀਂ, ਆਹ ਆਪਣੇ ਕੋਲੇ ਹੋ ਗਿਆ ਜੀ, ਇੰਨਾ ਪਾਣੀ ਹੈਗਾ। ਲਓ ਜੀ, ਇੱਕ ਚਮਚਾ ਇਹਦੇ ਵਿੱਚ ਆਪਾਂ ਕੌਰਨ ਸਟਾਰਚ ਪਾਵਾਂਗੇ ਤਾਂ ਜੋ ਦੇਖੋ ਜਿਹੜੀ ਜਿਵੇਂ ਆਪਣੀ ਸਕਿਨ ਲੂਜ਼ ਹੋ ਜਾਂਦੀ ਹੈ, ਉਹਨੂੰ ਇਹ ਟਾਈਟ ਰੱਖਦਾ ਹੈਗਾ। ਇਹ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਵੀ ਪੈਂਦਾ ਹੈਗਾ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਸ ਕਰਕੇ ਆਪਾਂ ਇੱਕ ਚਮਚਾ ਪਾਇਆ ਜੀ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਦੁੱਧ। ਥੋੜ੍ਹਾ ਜਿਹਾ ਆਪਾਂ ਇਹਨੂੰ ਰੱਖਣਾ ਜੀ ਪਤਲਾ, ਤਾਂ ਜੋ ਆਪਾਂ ਇਹਨੂੰ ਕਰੀਮੀ ਟੈਕਸਚਰ 'ਚ ਬਣਾਉਣਾ। ਗੈਸ 'ਤੇ ਆਪਾਂ ਇਹਨੂੰ ਇਸ ਤਰ੍ਹਾਂ ਫਿਰ ਪਕਾਵਾਂਗੇ। ਦੇਖੋ, ਆਪਾਂ ਗੈਸ ਦੀ ਬਿਲਕੁਲ ਲੋ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ ਜੀ। ਇਸ ਤਰ੍ਹਾਂ ਚਮਚਾ ਮਾਰਦੇ ਰਹਾਂਗੇ। ਇਹਦੇ ਵਿੱਚ ਕੋਈ ਵੀ ਇਹਦੇ ਵਿੱਚ ਗੁਠਲੀ ਵਗੈਰਾ ਨਹੀਂ ਹੋਣੀ ਚਾਹੀਦੀ। ਇੱਕ ਇੱਕ ਕਰੀਮੀ ਟੈਕਸਚਰ ਦੇ ਵਿੱਚ ਇਹ ਆ ਜਾਊਗਾ, ਉਦੋਂ ਤੱਕ ਆਪਾਂ ਇਹਨੂੰ ਪਕਾਉਣਾ ਹੈਗਾ। ਦੇਖੋ, ਆਪਣੇ ਫੇਸ ਤੇ ਇਹ ਕੀ ਕਰਦਾ ਜੀ ਕੰਮ, ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਜਿਵੇਂ ਆਪਣੇ ਫੇਸ ਨੂੰ ਇਹ ਕਲੀਨ ਕਰਦਾ ਜੀ, ਜਿਵੇਂ ਆਪਣੇ ਫੇਸ ਤੇ ਦਾਗ ਧੱਬੇ ਵਗੈਰਾ ਹੁੰਦੇ ਨੇ, ਦੇਖੋ ਉਹਨਾਂ ਨੂੰ ਸਾਫ਼ ਕਰਦਾ। ਜਿਵੇਂ ਲੂਜ਼ ਸਕਿਨ ਹੋ ਜਾਂਦੀ ਹੈ, ਉਹਨੂੰ ਟਾਈਟ ਕਰਦਾ, ਬਰਾਈਟ ਕਰਦਾ ਤੇ ਇੱਕ ਚਿਹਰੇ ਤੇ ਆਪਣੇ ਤੇ ਇਹ ਲਗਾਉਣ ਨਾਲ ਇੱਕ ਵੱਖਰੀ ਰੌਣਕ ਆਉਂਦੀ ਹੈ ਜੀ। ਤੁਹਾਨੂੰ ਆਪਣੇ ਇੱਕ ਜੇ ਤੁਸੀਂ ਇੱਕ ਹਫ਼ਤਾ 10 ਦਿਨ ਇਹ ਕਰੀਮ ਲਗਾਓਗੇ ਨਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਜੀ ਇਹਦੇ ਰਿਜ਼ਲਟ ਦਾ। ਇਸ ਤਰ੍ਹਾਂ ਤੁਸੀਂ ਇਹਨੂੰ ਬਣਾ ਕੇ ਦੇਖੋ ਜੀ, ਇਹ ਕਰੀਮੀ ਟੈਕਸਚਰ 'ਚ ਆ ਗਿਆ। ਦੇਖੋ ਤੁਸੀਂ, ਇਹ ਬਿਲਕੁਲ ਕਰੀਮ ਦੀ ਤਰ੍ਹਾਂ ਬਣ ਗਿਆ। ਇਹਨੂੰ ਆਪਾਂ ਠੰਡਾ ਕਰ ਲੈਣਾ ਜੀ ਚੰਗੀ ਤਰ੍ਹਾਂ। ਜਦੋਂ ਵੀ ਠੰਡਾ ਹੋ ਗਿਆ, ਆਪਾਂ ਥੋੜ੍ਹੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕਰਾਂਗੇ। ਆਪਾਂ ਇਹਦੇ ਵਿੱਚ ਦੋ ਕੁ ਪੰਖੜੀਆਂ ਪਾਤੀਆਂ ਸੀ ਜੀ ਪਹਿਲਾਂ ਕੇਸਰ ਦੀਆਂ, ਤੇ ਦੋ ਕੁ ਆਪਾਂ ਹੋਰ ਪਾ ਦਿੰਦੇ ਹਾਂ। ਇਹਦੇ ਨਾਲ ਕੀ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਜਾਊਗਾ ਤੇ ਕੇਸਰ ਆਪਣੇ ਫੇਸ ਨੂੰ ਕਲੀਨ ਕਰਨ ਦੇ ਵਿੱਚ ਮਦਦ ਕਰਦਾ ਹੈਗਾ। ਤੇ 2 ਚਮਚੇ ਆਪਾਂ ਪਾਵਾਂਗੇ ਜੀ, ਸੌਰੀ, ਦੋ ਆਪਾਂ ਕੈਪਸੂਲ ਲੈਤੇ ਨੇ ਜੀ ਵਿਟਾਮਿਨ ਈ ਦੇ। ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਉਹ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈਗਾ ਜੀ। ਤੇ ਇਹ ਆਪਾਂ ਕਰੀਮ ਇੱਕ ਹਫ਼ਤੇ ਵਾਸਤੇ ਬਣਾ ਕੇ ਰੱਖਣੀ ਹੈ ਜੀ, ਕਿਉਂਕਿ ਇਹ 'ਚ ਦੁੱਧ ਵਗੈਰਾ ਪਾਇਆ ਹੋਇਆ। ਦੇਖੋ, ਇੱਕ ਹਫ਼ਤੇ ਤੋਂ ਵੱਧ ਨਹੀਂ ਆਪਾਂ ਇਹਨੂੰ ਵਰਤ ਸਕਦੇ, ਇੱਕ ਹਫ਼ਤੇ ਦੀ ਬਣਾ ਕੇ ਰੱਖਣੀ ਹੈ ਤੇ ਫਰਿੱਜ ਵਿੱਚ ਰੱਖਣੀ ਹੈ ਤੇ ਇੱਕ ਕੰਚ ਦੀ ਬੋਲ ਵਿੱਚ ਹੀ ਪਾ ਕੇ ਰੱਖਣੀ ਹੈ ਇਹ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਬਦਾਮਾਂ ਦਾ ਤੇਲ। ਇੱਕ ਚਮਚਾ ਆਪਾਂ ਬਦਾਮਾਂ ਦਾ ਤੇਲ ਪਾਇਆ ਇਹਦੇ ਵਿੱਚ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ।
ਦੇਖੋ ਜੀ, ਜਿਹੜੀਆਂ ਆਪਾਂ ਬਾਹਰਲੀਆਂ ਚੀਜ਼ਾਂ ਵਰਤਦੇ ਹਾਂ, ਉਹਦੇ ਵਿੱਚ ਕੈਮੀਕਲ ਵਗੈਰਾ ਹੁੰਦੇ ਨੇਗੇ ਅਤੇ ਉਹ ਕੁਛ ਚਿਰ ਆਪਣੇ ਫੇਸ ਨੂੰ ਸਾਫ਼ ਰੱਖਦੀਆਂ ਨੇ, ਉਸ ਤੋਂ ਬਾਅਦ ਸਗੋਂ ਸਾਈਡ ਇਫੈਕਟ ਵੀ ਕਰਦੀਆਂ ਨੇ। ਇਹ ਜਿਹੜੀਆਂ ਚੀਜ਼ਾਂ ਆਪਾਂ ਹੈਗੀਆਂ ਨੇ ਜੀ, ਕੋਈ ਸਾਈਡ ਇਫੈਕਟ ਨਹੀਂ ਕਰਦੀਆਂ, ਘਰ ਦੀਆਂ ਚੀਜ਼ਾਂ ਨੇ। ਦੇਖੋ, ਕੋਈ ਫਾਲਤੂ ਆਪਾਂ ਇਹਦੇ ਵਿੱਚ ਬਾਹਰਲੀ ਚੀਜ਼ ਨਹੀਂ ਪਾਈ ਹੈਗੀ ਕੈਮੀਕਲ ਵਾਲੀ। ਦੇਖੋ, ਆਪਾਂ ਕੰਚ ਦੀ ਸ਼ੀਸ਼ੀ 'ਚ ਇਸ ਤਰ੍ਹਾਂ ਇਹਨੂੰ ਭਰ ਕੇ ਰੱਖ ਲੈਣਾ ਜੀ। ਮੈਂ ਤੁਹਾਨੂੰ ਲਗਾ ਕੇ ਵੀ ਦਿਖਾਉਂਗੀ। ਅਤੇ ਇਹ ਆਪਾਂ ਫਰਿੱਜ 'ਚ ਹੀ ਰੱਖਣਾ ਜੀ, ਦੇਖੋ ਬਾਹਰ ਨਹੀਂ ਰੱਖਣਾ ਹੈਗਾ। ਇਹ ਜਿਹੜੇ ਚਾਵਲ ਹੁੰਦੇ ਨੇਗੇ, ਇਹ ਫੇਸ ਨੂੰ ਬਹੁਤ ਹੀ ਕਲੀਨ ਕਰਨ ਦੇ ਵਿੱਚ ਕੰਮ ਕਰਦੇ ਨੇਗੇ। ਇਸੇ ਤਰ੍ਹਾਂ ਆਪਾਂ ਇਹਦੇ ਆਟੇ ਦੀ ਆਪਾਂ ਸੋਪ ਬਣਾਵਾਂਗੇ। ਆ ਦੇਖੋ, ਆਪਾਂ ਫੇਸ ਇਹ 'ਤੇ ਤੁਹਾਨੂੰ ਮੈਂ ਲਗਾ ਕੇ ਦਿਖਾਉਂਦੇ ਆ ਜੀ ਹੱਥ 'ਤੇ। ਦੇਖੋ, ਕੋਈ ਚਿਪ ਚਿਪ ਨਹੀਂ ਹੁੰਦੀ ਜੀ। ਰਾਤ ਨੂੰ ਆਪਾਂ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਹ ਤੁਸੀਂ ਲਗਾਓਗੇ ਤਾਂ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਹੀ ਰਿਜ਼ਲਟ ਇਹ ਮਿਲ ਜੂਗਾ ਜੀ। ਦੇਖੋ ਤੁਸੀਂ, ਕੋਈ ਚਿਪ ਚਿਪ ਨਹੀਂ, ਕੋਈ ਇਹਦੇ ਵਿੱਚ ਇਹ ਆਪਾਂ ਨੂੰ ਖਰਾਬੀ ਨਹੀਂ ਕਰਦੀ ਹੈਗੀ ਕਰੀਮ। ਦੇਖੋ, ਘਰ ਦੀਆਂ ਚੀਜ਼ਾਂ ਤੋਂ ਬਣੀ ਹੋਈ ਹੈ। ਰਾਤ ਨੂੰ ਪੈਣ ਲੱਗੇ ਤੁਸੀਂ ਲਗਾਉਣੀ ਹੈ ਇਹ ਕਰੀਮ ਅਤੇ ਸੁਬਾਹ ਉੱਠ ਕੇ ਤੁਸੀਂ ਫੇਸ ਜਦੋਂ ਧੋਵੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਚੱਲ ਜੂਗਾ ਜੀ। ਦੇਖੋ, ਆਪਣਾ ਫੇਸ 'ਤੇ ਇੱਕ ਵੱਖਰੀ ਸ਼ਾਈਨ ਕਰੂਗੀ ਇਹ ਕਰੀਮ ਜਿਹੜੀ ਹੈਗੀ ਹੈ। ਹੁਣ ਆਪਾਂ ਬਣਾ ਰਹੇ ਹਾਂ ਜੀ ਸੋਪ। ਇਹਦੇ ਵਾਸਤੇ ਆਪਾਂ ਇੱਕ ਆਲੂ ਨੂੰ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਕੱਦੂਕਸ ਕਰ ਲੈਣਾ ਹੈਗਾ। ਇਹਦਾ ਆਪਾਂ ਇੱਕ ਕਾਟਨ ਦੇ ਕੱਪੜੇ ਵਿੱਚ ਪਾ ਕੇ ਇਹਦਾ ਰਸ ਕੱਢਣਾ ਜੀ ਆਪਾਂ। ਇਹਦੇ ਵਿੱਚ ਵੀ ਆਪਾਂ ਥੋੜ੍ਹੀਆਂ ਚੀਜ਼ਾਂ ਪਾਵਾਂਗੇ ਜੀ। ਇਹ ਵੀ ਹੋਮਮੇਡ ਸਾਰੀਆਂ ਚੀਜ਼ਾਂ ਪਾਵਾਂਗੇ, ਬਾਹਰਲੀ ਚੀਜ਼ ਵਿੱਚ ਕੋਈ ਨਹੀਂ ਪਾਉਂਦੇ ਹੈਗੇ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਇਹਦਾ ਰਸ ਕੱਢ ਲੈਣਾ ਹੈਗਾ, ਚੰਗੀ ਤਰ੍ਹਾਂ ਇਹਨੂੰ ਨਿਚੋੜ ਲੈਣਾ। ਦੇਖੋ, ਦੋਨੇ ਚੀਜ਼ਾਂ ਜਿਹੜੀਆਂ ਆਪਾਂ ਬਣਾ ਰਹੇ ਹਾਂ ਜੀ, ਇਹ ਤੁਸੀਂ ਲਗਾਤਾਰ ਇਹੀ ਫੇਸ 'ਤੇ ਸਾਬਣ ਵਰਤੋਂਗੇ ਅਤੇ ਫੇਸ 'ਤੇ ਰਾਤ ਨੂੰ ਸੌਣ ਲੱਗੇ ਉਹ ਕਰੀਮ ਲਗਾਉਂਗੇ ਤਾਂ ਤੁਹਾਨੂੰ ਇੱਕ ਵੱਖਰਾ ਰਿਜ਼ਲਟ ਮਿਲੂਗਾ ਜੀ। ਤੁਹਾਨੂੰ ਹਰ ਕੋਈ ਪੁੱਛੂਗਾ, ਆਪਣੇ ਫੇਸ 'ਤੇ ਦੇਖੋ ਇੱਕ ਵੱਖਰੀ ਚਮਕ ਲਿਆਉਂਦੀਆਂ ਇਹ ਚੀਜ਼ਾਂ। ਲਓ ਜੀ, ਹੁਣ ਆਪਾਂ 2 ਚਮਚੇ ਲੈਤੇ ਨੇ ਚਾਵਲਾਂ ਦਾ ਆਟਾ ਇਸ ਤਰ੍ਹਾਂ, ਅਤੇ ਜਿਹੜਾ ਆਪਾਂ ਕੱਢਿਆ ਸੀ ਜੀ ਰਸ, ਇਹਦੇ ਨਾਲ ਹੀ ਆਪਾਂ ਇਹਨੂੰ ਘੋਲ ਲੈਣਾ ਹੈਗਾ। ਚੰਗੀ ਤਰ੍ਹਾਂ ਘੋਲ ਲੈਣਾ ਤਾਂ ਜੋ ਇਹਦੇ ਵਿੱਚ ਕੋਈ ਵੀ ਗੁਠਲੀਆਂ ਵਗੈਰਾ ਨਾ ਬਣਨ। ਚਮਚੇ ਦੀ ਮਦਦ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਟ ਲੈਣਾ ਜੀ। ਲਓ ਜੀ, ਆਪਾਂ 2 ਇਹਦੇ ਵਿੱਚ ਨਾ ਫੇਸ਼ੀਅਲ ਵਾਲੇ ਕੈਪਸੂਲ ਪਾਏ ਨੇਗੇ। ਜੇ ਤੁਹਾਡੇ ਕੋਲੇ ਨਹੀਂ ਹੈਗੇ ਤਾਂ ਤੁਸੀਂ ਮਿਸ ਵੀ ਕਰ ਸਕਦੇ ਹੋਗੇ, ਪਰ ਆਪਣੇ ਕੋਲੇ ਹੈਗੇ ਸੀ ਜੀ, ਆਪਾਂ ਇਹਦੇ ਵਿੱਚ ਉਹ ਪਾ ਲਏ। 2 ਕੈਪਸੂਲਾਂ ਦਾ ਆਪਾਂ ਨੂੰ ਇਸ ਤਰ੍ਹਾਂ ਕੱਟ ਕੇ ਆਪਾਂ ਇਹਦੇ ਵਿੱਚ ਇਹ ਪਾ ਲਏ ਜੀ। ਸਾਡੇ ਬੱਚੇ ਜਦੋਂ ਵੀ ਮਤਲਬ ਕਿ ਇਹੀ ਚੀਜ਼ਾਂ ਵਰਤਦੇ ਨੇ ਜੀ, ਬੱਚਿਆਂ ਨੂੰ ਨਾ ਹਰ ਕੋਈ ਪੁੱਛਦਾ ਕਿ ਤੁਹਾਡੇ ਫੇਸ 'ਤੇ ਇੰਨੀ ਚਮਕ ਕਿਉਂ ਹੈ, ਨਾਲੇ ਬਾਹਰਲੀ ਚੀਜ਼ ਬਿਲਕੁਲ ਨਹੀਂ ਵਰਤਦੇ। ਲਓ ਜੀ, 2 ਚਮਚੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਐਲੋਵੀਰਾ ਜੈਲ। ਜੇ ਤੁਹਾਡੇ ਕੋਲੇ ਐਲੋਵੀਰਾ ਆਪਣੇ ਘਰੇ ਉਗਾਇਆ ਹੋਇਆ ਹੈਗਾ ਤਾਂ ਤੁਸੀਂ ਉਹ ਵੀ ਵਰਤ ਸਕਦੇ ਹੋਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ।
ਮਿਕਸ ਕਰਕੇ ਆਪਾਂ ਫੇਰ ਹੀ ਆਪਾਂ ਮਤਲਬ ਕਿ ਦੂਜਾ ਤੁਹਾਨੂੰ ਦੱਸਾਂਗੇ ਜੀ ਆਪਾਂ ਕੀ ਕੁਛ ਕਰਨਾ। ਲਓ ਜੀ, ਆਪਾਂ 2-3 ਚਮਚੇ ਇਹਦੇ ਵਿੱਚ ਦੁੱਧ ਦੇ ਪਾਏ ਨੇ, ਕਿਉਂਕਿ ਆਪਾਂ 3-4 ਸਾਬਣਾਂ ਇਕੱਠੀਆਂ ਬਣਾ ਰਹੇ ਹਾਂ ਜੀ, ਵਾਰ-ਵਾਰ ਬਣਾਉਣੀਆਂ ਔਖੀਆਂ ਹੋ ਜਾਂਦੀਆਂ ਨੇ। ਵਰਤਦੇ ਨੇ ਬੱਚੇ ਇਹੀ, ਉਹ ਬਾਹਰੋਂ ਚੀਜ਼ ਨਹੀਂ ਵਰਤਦੇ, ਸਾਬਣਾਂ ਬਿਲਕੁਲ ਨਹੀਂ ਵਰਤਦੇ ਬਾਹਰੋਂ। ਲਓ ਜੀ, ਇਹ ਹੈਗਾ ਵੇਸ। ਆਪਾਂ ਨੂੰ ਪਹਿਲਾਂ ਵੀ ਕਈ ਭੈਣਾਂ ਨੇ ਕਮੈਂਟ ਕਰਕੇ ਪੁੱਛਿਆ ਸੀ ਕਿ ਇਹ ਕੀ ਚੀਜ਼ ਹੈ ਜਿਹੜੀ ਤੁਸੀਂ ਵਾਈਟ ਵਾਈਟ ਵਿੱਚ ਪਾਉਂਦੇ ਹੋ। ਇਹ ਹੈਗਾ ਜੀ ਵੇਸ। ਇਹ ਔਨਲਾਈਨ ਆਪਾਂ ਕਿਤੋਂ ਵੀ ਮੰਗਾ ਸਕਦੇ ਹਾਂ ਜੀ। ਦੇਖੋ ਤੁਸੀਂ, ਸੌਫਟ ਜਿਹੀ ਚੀਜ਼ ਹੈ ਜੀ, ਇਹ ਕਿੱਲੋ ਦੀ ਆ ਜਾਂਦੀ ਹੈ ਪੈਕਿੰਗ 150 ਦੀ, ਤੇ ਕਿੰਨਾ ਚਿਰ ਹੀ ਇਹ ਖਤਮ ਨਹੀਂ ਹੁੰਦਾ ਜੀ, ਆਪਾਂ ਕੋਈ ਮਰਜ਼ੀ ਸਾਬਣਾਂ ਬਣਾਉਂਦੇ ਰਹੀਏ। ਲਓ ਜੀ, ਆਪਾਂ ਇੱਕ ਕੜਾਹੀ ਦੇ ਵਿੱਚ 2 ਲੀਟਰ ਪਾਣੀ ਪਾ ਕੇ ਵਿੱਚ ਸਟੈਂਡ ਰੱਖ ਕੇ ਇਸ ਤਰ੍ਹਾਂ ਪਾਣੀ ਨੂੰ ਗਰਮ ਕਰ ਲੈਤਾ ਸੀ। ਫਿਰ ਆਪਾਂ ਇੱਕ ਭਾਂਡੇ ਵਿੱਚ ਵੇਸ ਪਾ ਕੇ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ। ਦੇਖੋ, ਜਦੋਂ ਆਪਣਾ ਵੇਸ ਮੈਲਟ ਹੋ ਗਿਆ ਤਾਂ ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਇਹ ਘੋਲ ਤਿਆਰ ਕੀਤਾ ਸੀ, ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਵੀ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲਓ ਜੀ, ਆਪਾਂ ਚੰਗੀ ਤਰ੍ਹਾਂ ਮਿਕਸ, ਜਦੋਂ ਆਪਣਾ ਮਿਕਸ ਉਹ ਚੰਗੀ ਤਰ੍ਹਾਂ ਤਿਆਰ ਹੋ ਗਿਆ ਜੀ, ਗੈਸ ਆਪਾਂ ਕਰ ਦਾਂਗੇ ਬੰਦ। ਤੇ ਆਪਾਂ ਜਿਹੜੀ ਆਪਾਂ ਇੱਕ ਟਰੇ ਮੰਗਾ ਕੇ ਰੱਖੇ ਜਿਹਦੇ ਵਿੱਚ ਆਪਾਂ ਸਾਬਣ ਨੂੰ ਜਮਾਵਾਂਗੇ। ਤੁਹਾਡੇ ਕੋਲ ਇਹ ਟਰੇ ਨਹੀਂ ਹੈਗੀ, ਤੁਸੀਂ ਡਿਸਪੋਜ਼ਲ ਜਿਹੜੇ ਗਲਾਸ ਹੁੰਦੇ ਜੀ, ਦੇਖੋ ਪਾਣੀ ਵਾਲੇ ਤੇ ਚਾਹ ਵਾਲੇ, ਤੁਸੀਂ ਉਹਦੇ ਵਿੱਚ ਵੀ ਇਹ ਜਮਾ ਸਕਦੇ ਹੋ। ਇਹਦੇ ਨਾਲ ਇਹਦੇ ਵਿੱਚ ਸ਼ੇਪ ਸੋਹਣੀ ਆ ਜਾਂਦੀ ਹੈ, ਇਸ ਕਰਕੇ ਆਪਾਂ ਇਹ ਟਰੇ ਮੰਗਾਈ ਹੋਈ ਹੈ ਜੀ। ਇਸ ਤੋਂ ਬਾਅਦ ਇਹਨੂੰ ਆਪਾਂ ਫਰੀਜ਼ਰ 'ਚ ਰੱਖਾਂਗੇ, 2-3 ਘੰਟਿਆਂ ਦੇ ਵਿੱਚ ਆਪਣੀ ਸਾਬਣ ਬਣ ਕੇ ਤਿਆਰ ਹੋ ਜੂਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਆਪਾਂ 2 ਘੰਟਿਆਂ ਬਾਅਦ ਦੇਖੋ ਆਪਣੀਆਂ ਸਾਬਣਾਂ ਨੇ ਜੀ ਜੰਮ ਕੇ ਤਿਆਰ ਹੋ ਗਈਆਂ। ਤੁਸੀਂ ਦੇਖੋ ਕਿੰਨੀ ਸੋਹਣੀ ਇਹਦੀ ਸ਼ੇਪ ਬਣੀ ਹੈ ਜੀ। ਇਸੇ ਕਰਕੇ ਆਪਾਂ ਟਰੇ ਇਹ ਮੰਗਾਈ ਹੋਈ ਹੈ, ਆਨਲਾਈਨ ਟਰੇ ਮਿਲ ਜਾਂਦੀ ਹੈ, ਤੁਸੀਂ ਵੀ ਮੰਗਾ ਸਕਦੇ ਹੋ। ਤੇ ਦੋਨੇ ਚੀਜ਼ਾਂ ਦੇਖੋ, ਜਦੋਂ ਤੁਸੀਂ ਇਹ ਵਰਤੋਂਗੇ ਜੀ ਤੇ ਇਹ ਸਾਬਣ ਨਾਲ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰੋਗੇ ਤੇ ਉਸ ਤੋਂ ਬਾਅਦ ਉਹ ਤੁਸੀਂ ਚਾਵਲਾਂ ਵਾਲੀ ਕਰੀਮ ਲਗਾਓਗੇ, ਤੁਹਾਨੂੰ ਇੱਕ ਵੱਖਰਾ ਰਿਜ਼ਲਟ ਮਿਲੂਗਾ ਜੀ, ਇੱਕ ਵੱਖਰੀ ਚਮਕ ਤੇ ਵੱਖਰੀ ਰੌਣਕ ਤੁਹਾਡੇ ਚਿਹਰੇ ਤੇ ਆਊਗੀ ਜੀ। ਜਿਵੇਂ।